ਰਣਾ ਮਨਜੀਤ ਸਿੰਘ ਹਾਂ ਜੀ ਇਹਨੂੰ ਇਹਨੂੰ ਇਕੱਤਰ ਹੋ ਕੇ ਸੇਵਾ ਕਰਨ ਲਈ ਚੱਲੇ ਹੋ ਪਿੰਡਾਂ ਦੇ ਵਿੱਚ ਜਿਹੜੇ ਕਿ ਹੜ੍ਹ ਪ੍ਰਭਾਵਿਤ ਪਿੰਡ ਨੇ ਜਿੱਦਾਂ ਦੇ ਕਿਸਾਨਾਂ ਦੀ ਜ਼ਮੀਨਾਂ ਖਰਾਬ ਹੋ ਗਈ। ਅੱਜ ਸਾਰਾ ਪਿੰਡ ਹੀ ਇਕੱਠਾ ਹੋ ਕੇ ਹੀ ਚੱਲੇ ਆ ਕਿਉਂਕਿ ਇਹ ਜਿਹੜੀ ਸੇਵਾ ਵਾ ਸਾਡੇ ਹਿੱਸੇਾਈ ਆ ਉਹ ਪਿੰਡਾਂ ਲਈ ਇਹ ਬਲੜਕੇ ਤੇ ਦੁੱਜੋਗੇ। ਇਹ ਪਰੋਜਪੁਰ ਔਰ ਪੱਟੀ ਦੇ ਵਿੱਚ ਘਾਰਿਆ। ਤੇ ਬਾਕੀ ਸਾਰੇ ਵੀਰ ਭਰਾ ਵੱਤ ਤੋਂ ਵੱਤ ਚੜ ਕੇ ਟਰੈਕਟਰ ਆਪਣੇ ਲੈ ਕੇ ਆਏ ਨੇ ਤੇ ਬਾਕੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਵੀਰ ਸੁਲਤਾਨ ਮੇੜ ਤੋਂ ਆਪਣਾ ਟਾਈਮ ਕੱਢ ਕੇ ਸਮਾਂ ਕੱਢ ਕੇ ਹੜਪੀਰਦਾਂ ਵਾਸਤੇ ਆਏ ਆ ਉਹਨਾਂ ਦਾ ਮੈਂ ਜੀਆਂ ਕਹਿਣਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੰਨੇ ਦਿਨ ਇਹ ਸੇਵਾ ਚੱਲੇ ਇਹ ਤੇ ਹੁਣ ਉਹ ਤੇ ਡਿਪੈਂਡ ਕਰਦਾ ਨਾ ਮੈਂ ਮਤਲਬ ਕਿੰਨੇ ਦਿਨ ਚੱਲਦੀ ਜੇ ਕੋਈ ਵੀਰ ਭਰਾ ਉੱਥੇ ਆਊਗਾ ਹੋਰ ਵੀ ਕੋ ਦੋ ਕਲੇਆਲਾ ਜਾਂ ਚਾਰ ਕਲੇਆਲ ਆਊਗਾ ਉਹਦੀ ਅਸੀਂ ਪਹਿਲਾਂ ਪਜਾ ਕੇ ਆਵਾਂਗੇ ਨਾਲ ਖਾਦ ਬੀਜ ਅਸੀਂ ਲੈ ਚਲੇ ਨਾਲ ਕੋਈ ਟਰੈਕਟਰ ਉੱਥੇ ਰਹਿਣਗੇ ਕੋਈ ਸੇਵਾਦਾਰ ਵੀ ਉੱਥੇ ਰਹਿਣਗੇ ਤੁਹਾਡੇ ਪਿੰਡ ਵੱਲੋਂ ਹਾਂਜੀ ਟਰੈਕਟਰ ਉੱਥੇ ਰਹਿਣਗੇ ਤੇ ਜਿੰਨਾ ਚਿਰ ਬਜਾਈ ਨਹੀਂ ਹੁੰਦੀ ਉਹਨਾਂ ਚਿਰ ਭਾਵੇਂ 10 ਦਿਨ ਲੱਗਣ ਜਾਂ 4 ਦਿਨ ਲੱਗਣ ਜਾਂ 2 ਦਿਨ ਲੱਗਣਾ ਉੱਥੇ ਟਰੈਕਟਰ ਰਹਿਣਗੇ ਬਾਕੀ ਤਾਂ ਵੀਰ ਭਰਾ ਵਾਰੀ-ਵਾਰੀ ਉਹ ਚਾਰ ਪੰਜ ਆਗੇ ਚਾਰ ਪੰਜ ਚੱਲਗੇ ਇਸੇ ਤਰ੍ਹਾਂ ਕਟੀ ਨਵਾਈ ਆਈ ਜਾਵਾਂਗੇ ਹਾਂਜੀ ਆ ਕਿਹੜਾ ਪਿੰਡ ਆ ਜੀ ਤੁਸੀਂ ਫੜ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਸਲੇ ਜਾ ਰਹੇ ਹੋ ਕਿੰਨੇ ਟਰੈਕਟਰ ਜਾ ਰਹੇ ਨੇ ਕੋਈ ਕਿਹੜੇ ਪਿੰਡ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏ ਜੀ ਪਿੰਡ ਸੁਲਤਾਨਵੰਡ ਦੀ ਜਿਹੜੀ ਸੰਗਤ ਆ ਇਹਨਾਂ ਦੋ ਪਿੰਡ ਗੋਦ ਲਏ ਸੀ ਇੱਕ ਨਿਸ਼ਾਨਾ ਬਣਾਇਆ ਸੀ ਤੇ ਇੱਕ ਪਿੰਡ ਇੱਕ ਨਿਸ਼ਾਨ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਜਿਹੜਾ ਇਕੱਠਿਆ ਹੋਣ ਵਾਸਤੇ ਜਿਹੜਾ ਮੈਸੇਜ ਦਿੱਤਾ ਗਿਆ ਸੀ ਇਹ ਪਿੰਡ ਦੋ ਜਿਹੜੇ ਗੋਦ ਲਏ ਪਿੰਡ ਸੁਲਤਾਨਵੰਡ ਨੇ ਇੱਕ ਬੱਲੜ ਕੇ ਇੱਕ ਪੁੱਜੋਗੇ ਉਹ ਪੱਟੀ ਲੱਗ ਗਿਆ ਪਿੰਡ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ ਦੋਵੇਂ ਪਿੰਡੇ ਜਿਹੜੇ ਇਹ ਕੋੜਪੁੱਟੇ ਦੇ ਨਾਲ ਗਿਆ ਪਿੰਡ ਜੀ ਫਿਰੋਜ਼ਪੁਰ ਪੁਲ ਦੇ ਨਾਲ ਇਹ ਐਲਾਨ ਕੀਤਾ ਸੀ ਪਿੰਡ ਲੋਕੀ ਜਿਹੜਾ ਵੀ ਖਾਤ ਤੇ ਜਿਹੜਾ ਤੇਲ ਆ ਇਹ ਆਪ ਖੜ ਕੇ ਜਿਹੜਾ ਇਹ ਬਜਾਈ ਕੀਤੀ ਜਾਊਗੀ ਤੇ ਪਿੰਡ ਲੋਨ ਲਾਲਤ ਪਿੰਡ ਦੇ ਇਲਾਕਾ ਜਿੰਨੀਆਂ ਵੀ ਪੱਤੀਆਂ ਇੱਥੇ ਸਾਡੇ ਪਿੰਡ ਦੀਆਂ ਜਾਂ ਲਾਗੇ ਚਾਕੇ ਕਲੋਨੀਆਂ ਜਾਂ ਲਾਗੇ ਚਾਕੇ ਦੀ ਸੰਗਤ ਜਿੰਨੀ ਵੀ ਜਾਂ ਬਾਹਰ ਵਾਲੇ ਵੀਰ ਜਿੰਨੇ ਵੀ ਉਹਨਾਂ ਹਲੂਣਾ ਮਾਰ ਕੇ ਸਾਨੂੰ ਠਾਇਆ ਤੇ ਕਿਹਾ ਵੀ ਨਾਲ ਚੱਲੋ ਜਰੂਰ ਉਹਨਾਂ ਜਿਹੜੇ ਹੜਪੀੜ ਤੇ ਆ ਵੀਰ ਉਹਨਾਂ ਦੇ ਆ ਕੇ ਮਦਦ ਜਰੂਰ ਕਰੋ ਇਸ ਕਰਕੇ ਅੱਜ ਘੱਟੋ ਘੱਟ ਜੀ ਟਰੈਕਟਰ ਸਾਡੇ 20 ਤੋਂ 15 ਤੋਂ 20 ਟਰੈਕਟਰ ਸਾਡੇ ਜਿਹੜੇ ਇਹ ਅੱਜ ਚੱਲੇ ਕਾਫਲੇ 'ਚ ਕੁਝ ਗੱਡੀਆਂ ਪੰਜ ਚਾਰ ਚੱਲੀਆਂ ਕੁਝ ਟੈਂਕਰ ਆ ਜੀ ਤੇਲ ਵਾਲਾ ਨਾਲ ਉਹ ਚੱਲਿਆ ਉਹ ਬਾਬਿਆਂ ਕੋਲ ਲਿਆ ਜੀ ਖਾਲੀ ਅਸੀਂ ਟੈਂਕਰ ਆਪਣਾ ਬਾਬਾ ਕਸ਼ਮੀਰ ਸਿੰਘ ਪੂਰੀ ਵਾਲੇ ਸੰਤ ਉਹਨਾਂ ਮਹਾਂਪੁਰਸ਼ਾਂ ਕੋਲ ਲਿਆ ਜੀ ਆਪਾਂ ਖਾਲੀ ਟੈਂਕ ਲਿਆ ਜੀ ਤੇ ਉਹਦੇ 'ਚ ਫਿਰ ਸਕਦੇ ਨੇ ਜਿਹੜੇ ਸੇਵਾ ਹਰਤੇ ਹਜਾ ਹਸਤਾਲ ਵਾਲਿਆਂ ਲੱਖ ਰੁਪਏ ਦੀ ਜਿਹੜੀ ਸੇਵਾ ਕੀਤੀ ਇੱਕ ਡਾਕਖਾਨੇ ਵਾਲੇ ਵੀਰ ਉਹਨਾਂ 60000 ਜੀ 60000 ਦੀ ਸੇਵਾ ਕੀਤੀ ਤੇਲ ਦੀ ਅੱਜ ਪਿੰਡ ਵਾਸਤੇ ਤੁਸੀਂ ਚੱਲੇ ਹੋ ਪਿੰਡ ਦੇ ਵਿੱਚ ਦੇਖ ਰਿਹਾ ਕਿ ਕਾਫੀ ਬਜ਼ੁਰਗ ਨੇ ਉਹ ਸੇਵਾ ਕਰਨ ਲਈ ਪਹੁੰਚੇ ਜਾ ਰਹੇ ਨੇ ਔਰ ਇੱਕ ਇਕੱਲੇ ਦੇ ਵਿੱਚ ਜਾਂ ਕਿੰਨੇ ਕਿੱਲੇ ਉੱਥੇ ਜਿਹੜੀ ਕਿ ਤੁਹਾਡੇ ਵੱਲੋਂ ਸੇਵਾ ਕੀਤੀ ਜਾਏ ਇਹ ਬਿਲਕੁਲ ਜੀ ਇਹ 2.5 300 ਕਿੱਲਾ ਜੀ ਜਿਹੜੀ ਜ਼ਮੀਨ ਆਪਾਂ ਗੋਦ ਲਈ ਆ ਇਹ ਗੁਰੂ ਸਾਹਿਬ ਦੀ ਕਿਰਪਾ ਵਾ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਤੇ ਉਹ ਬਜਾਈ ਕਰਨ ਚੱਲੇ ਜੀ ਖਾਦ ਬੀਜ ਵੀ ਲਿਆ ਜੀ ਅਸੀਂ ਇੱਕ ਦਿਨ ਦਾ ਕੰਮ ਤਾਂ ਨਹੀਂ ਫਿਰ ਉੱਥੇ ਪੜਾ ਲਾਓਗੇ ਕਿੰਨੇ ਦਿਨ ਉੱਥੇ ਰਹੋਗੇ ਕਿੰਨੇ ਦਿਨ ਸੇਵਾ ਕਰੋਗੇ ਇਹ ਗੁਰੂ ਸਾਹਿਬ ਦੇ ਹੱਥ ਵਾਸੇ ਜੀ ਕਿੰਨੇ ਦਿਨ ਪੜਾ ਰੱਖਦਾ ਵਾ ਪੜਾ ਤਾਂ ਅਸੀਂ ਲਾਵਾਂਗੇ ਜ਼ਰੂਰ ਅੱਗੇ ਲਿਆ ਜੀ ਆਪਾਂ ਉਹਨਾਂ ਕੋ ਬੈਗ ਲਈ ਆ ਇੱਕ ਦੋ ਬੈਗ ਲਈ ਆ ਉਹਦੇ ਵਿੱਚ ਅਸੀਂ ਆਖਿਆ ਵੀ ਕੋਈ ਵੀ ਸਾਡੀ ਧੀ ਭੈਣ ਜਾਂ ਕੋਈ ਬੱਚੀ ਉੱਥੇ ਨਹੀਂ ਹੋਣੀ ਚਾਹੀਦੀ ਉੱਥੇ ਸਾਨੂੰ ਸਪੈਸ਼ਲ ਜਿਹੜਾ ਖਾਲੀ ਉਹ ਮਕਾਨ ਚਾਹੀਦਾ ਜੀ ਉੱਥੇ ਜਾ ਕੇ ਅਸੀਂ ਜਿਹੜਾ ਵਾ ਆਪਣਾ ਪੜਾ ਲਾਵਾਂਗੇ ਬਾਕੀ ਲਾਗੇ ਚਾਗੇ ਕੋਈ ਵੀ ਬਾਤਰ ਕੋਈ ਵੀਰ ਆਉਂਦਾ ਵਾ ਤੇ ਉਹਦੀ ਵੀ ਬਜਾਈ ਅਸੀਂ ਇਹ ਪਿੰਡ ਦਾ ਇੰਨੀ ਉਹਦੀ ਵੀ ਨਾਲ ਕਰਵਾ ਦਾਂਗੇ ਤੇ ਇਸ ਕਰਕੇ ਅਸੀਂ ਸਾਰਾ ਪਿੰਡ ਇਕੱਠਾ ਸਲ ਪਿੰਡ ਸੁਲਤਾਨਵੰਦੋਂ ਸਾਰਾ ਪਿੰਡ ਸਾਰਾ ਇਲਾਕਾ ਇਕੱਤਰ ਹੋ ਗਏ ਅਸੀਂ ਸਾਰੇ ਜਿਹੜੇ ਆ ਇਹ ਹਲੂਣਾ ਮਾਰ ਕੇ ਚੱਲੇ ਆ ਜੀ ਤੇ ਗੁਰੂ ਸਾਹਿਬ ਦੀ ਕਿਰਪਾ ਤੇ ਸਾਰੇ ਨਾਲ ਮਿਲ ਕੇ ਹੁਣ ਚਾਲੇ ਪਾਉਣ ਲੱਗੇ ਆ ਜੀ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ